ਪੰਜਾਬ ਦੀਆਂ ਮੰਡੀਆਂ ਵਿੱਚ ਝੋਨੇ ਦੀ ਫਸਲ ਪਹੁੰਚਣੀ ਸ਼ੁਰੂ ਹੋ ਗਈ ਹੈ, ਜਿਸ ਦੇ ਲਈ ਪੰਜਾਬ ਸਰਕਾਰ ਵੱਲੋਂ ਸੂਬੇ ਭਰ ਵਿੱਚ ਝੋਨੇ ਦੀ ਫਸਲ ਦੀ ਸਰਕਾਰੀ ਖਰੀਦ ਵੀ ਸ਼ੁਰੂ ਕਰਵਾ ਦਿੱਤੀ ਗਈ ਹੈ। ਇਸੇ ਹੀ ਕੜੀ ਦੇ ਤਹਿਤ ਫਗਵਾੜਾ ਦੀ ਦਾਣਾ ਮੰਡੀ ਹੁਸ਼ਿਆਰਪੁਰ ਰੋਡ ਵਿਖੇ ਝੋਨੇ ਦੀ ਫਸਲ ਦੀ ਸਰਕਾਰੀ ਖਰੀਦ ਪੂਰੀ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਵਾਈ ਗਈ, ਜਿਸ ਨੂੰ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਸ਼ੁਰੂ ਕਰਵਾਇਆ। ਉਹਨਾਂ ਨਾਲ ਵਧੀਕ deputy commissioner madam doctor Akshita Gupta, SDM Jashanjit Singh, market committee ਦੇ ਚੇਅਰਮੈਨ ਦਵਿੰਦਰ ਰਾਮ ਅਤੇ ਮੇਅਰ ਰਾਮਪਾਲ ਉੱਪਲ ਵੀ ਮੌਜੂਦ ਸਨ। ਇਸ ਮੌਕੇ ਸਰਦਾਰ ਮਾਨ, ਮੇਅਰ ਰਾਮਪਾਲ ਉੱਪਲ ਅਤੇ ਚੇਅਰਮੈਨ ਦਵਿੰਦਰ ਰਾਮ ਨੇ ਕਿਹਾ ਕਿ ਝੋਨੇ ਦੀ ਫਸਲ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਪੁਖਤਾ ਕੀਤੇ ਗਏ ਨੇ, ਉੱਥੇ ਹੀ ਉਹਨਾਂ ਆਖਿਆ ਕਿ ਫਗਵਾੜਾ ਸਬ ਡਿਵੀਜ਼ਨ ਵਿੱਚ ਸੱਤ ਮੰਡੀਆਂ ਵਰਕਿੰਗ ਕਰ ਰਹੀਆਂ ਹਨ, ਜਦਕਿ ਝੋਨੇ ਦੀ ਫਸਲ ਨੂੰ ਚਾਰ ਏਜੰਸੀਆਂ ਵੱਲੋਂ ਖਰੀਦਿਆ ਜਾਵੇਗਾ।
ਸਰਦਾਰ ਭਗਵੰਤ ਸਿੰਘ ਮਾਨ ਦੇ ਜੋ ਗਵਰਨਮੈਂਟ ਦੀ ਸ਼ੁਰੂ ਕੀਤੀ ਖਰੀਦ ਹੈ, ਉਸ ਨੂੰ ਵਿਧੀਵਤ ਤਰੀਕੇ ਦੇ ਨਾਲ ਅੱਜ ਸ਼ੁਰੂ ਕੀਤਾ ਗਿਆ। ਏਡੀਸੀ ਮੈਡਮ ਔਰ ਐਸਡੀਐਮ ਸਾਹਿਬ ਜਿਹੜੇ ਨੇ ਮੇਅਰ, ਉਹ ਪ੍ਰੈਜ਼ੈਂਟ ਸਨ ਔਰ ਸੈਕਟਰੀ ਮਾਰਕੀਟ ਕਮੇਟੀ ਸਾਹਿਬ ਬਲਵਿੰਦਰ ਸਿੰਘ ਜੀ, ਏਜੰਸੀਆਂ, ਚਾਰ ਏਜੰਸੀਆਂ ਇੱਥੇ ਜਿਹੜੀਆਂ ਉਹ ਖਰੀਦ ਕਰ ਰਹੀਆਂ। ਟੋਟਲ ਸੱਤ ਮੰਡੀਜ਼ ਹੈਗੀਆਂ ਨੇ ਜਿਹੜੀਆਂ ਵਰਕਿੰਗ 'ਚ ਨੇ ਔਰ ਟੈਂਪਰੇਰੀ ਦੋ ਮੰਡੀਆਂ ਪਾਂਚ ਐਂਡ ਜੱਕਪੁਰ ਜੱਟਾਂ। ਔਰ ਮੈਂ ਸਮਝਦਾ ਕਿ 14 ਲੱਖ ਕਰੀਬ ਦੇ ਜੋ ਪਿਛਲੀ ਖਰੀਦ ਹੈ ਸਮਥਿੰਗ, ਮੈਨੂੰ ਆਸ ਹੈ ਕਿ ਇਸ ਵੇਲੇ ਵੀ ਹੋ ਜਾਏਗੀ ਜਾਂ ਥੋੜਾ ਬਹੁਤਾ ਵੀ ਪਿੱਛੇ ਹੋਏਗਾ। ਬਰਸਾਤ ਦਾ ਇਹ ਤਾਂ ਨਹੀਂ ਮੈਂ ਕਹਿੰਦਾ ਵੀ 100% ਅਸਰ ਇੱਥੇ ਹੈ, ਲੇਕਿਨ ਥੋੜਾ ਬਹੁਤਾ ਅਸਰ ਜਿਹੜਾ ਹੋ ਸਕਦਾ ਉਹ, ਲੇਕਿਨ ਫਗਵਾੜਾ ਫਿਰ ਵੀ ਬਚ ਗਿਆ, ਕਿਉਂਕਿ ਮੈਂ ਲੰਮਾ ਸਮਾਂ ਹੁਣ ਦੇਖਣ ਦੇ ਬਾਵਜੂਦ ਮੈਨੂੰ ਐਕਸਪੀਰੀਅੰਸ ਹੈ ਕਿ ਪਾਣੀ ਦੀ ਕਿੱਥੋਂ ਪ੍ਰੋਬਲਮ ਹੋਏਗੀ, ਕਿਹੜੀ ਕਿਹੜੀਆਂ ਫਸਲਾਂ 'ਚ ਕਿਹੜੇ ਕਿਹੜੇ ਏਰੀਏ 'ਚ ਪਾਣੀ ਹੈਗਾ। ਅਸੀਂ ਉਸ ਨੂੰ ਸਿਸਟਮ ਨੂੰ ਠੀਕ ਕਰਨ ਦੇ ਵਿੱਚ ਮੈਂ ਹਮੇਸ਼ਾ ਆਪਣੇ ਸਾਥੀਆਂ ਨੂੰ ਔਰ ਇਰੀਗੇਸ਼ਨ ਡਿਪਾਰਟਮੈਂਟਸ ਨੂੰ ਮੈਂ ਸੁਚੇਤ ਕਰਦਾ ਰਹਿੰਦਾ। ਤੋ ਅੱਜ ਵੀ ਇਹ ਬੜੇ ਅੱਛੇ ਤਰੀਕੇ ਨਾਲ, ਅੱਜ ਕੋਈ ਮੇਅਰ ਸਾਹਿਬ ਮੇਰੇ ਨਾਲ ਨਹੀਂ ਖੜੇ ਨੇ, ਹੋਰ ਸਾਰੇ ਸਾਥੀ ਕੁਲਵੰਤ ਜੀ ਦੇ ਪ੍ਰਧਾਨ ਨੇ। ਅਸੀਂ ਬਿਲਕੁਲ ਖਰੀਦ ਦੇ ਵਿੱਚ ਕਿਸੇ ਨੂੰ ਵੀ ਕੋਈ ਅੜਚਣ ਨਹੀਂ ਹੋਣ ਦਿਆਂਗੇ।
ਸਾਰੇ ਆੜ੍ਹਤੀ ਭਰਾਵਾਂ ਨੂੰ ਔਰ ਕਿਸਾਨ ਵੀਰਾਂ ਨੂੰ ਔਰ ਮੰਡੀ ਦੇ ਵਿੱਚ ਕੰਮ ਕਰਨ ਵਾਲੀ ਸਾਰੀ ਲੇਬਰ, ਜਿੰਨੇ ਵੀ ਵੀਰ ਆ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਵੀ ਜਿਹੜੀ ਆ ਝੋਨੇ ਦੀ ਖਰੀਦ ਆ, ਉਹ ਸ਼ੁਰੂ ਹੋ ਗਈ ਆ। ਤੇ ਔਰ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਔਰ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਵੀ ਬਹੁਤ ਆ ਵੀ ਮੰਡੀਆਂ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਵੀ ਜਿਹੜੀ ਆ ਤਰੁੱਟੀ ਨਾ ਰਵੇ ਔਰ ਹਰ ਇੱਕ ਦਾ ਜਿਹੜਾ ਝੋਨਾ ਵਾ ਟਾਈਮ ਸਿਰ ਚੱਕ ਹੋਵੇ ਔਰ ਟਾਈਮ ਸਿਰ ਇਹ ਪੇਮੈਂਟ ਜਿਹੜੀ ਉਹਦੇ ਦੀ ਪਵੇ। ਔਰ ਮੈਂ ਇਹਦੇ ਵਿੱਚ ਆਪਣੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਸਾਡੇ ਡਾਕਟਰ ਚੱਬੇਵਾਲ ਸਾਹਿਬ ਆ, ਮੈਂਬਰ ਪਾਰਲੀਮੈਂਟ ਮਾਨ ਸਾਹਿਬ ਆ, ਹਰਜੀ ਮਾਨ ਜੀ ਆ, ਜਿਹੜੇ ਇਸ ਹਲਕੇ ਦੇ ਇੰਚਾਰਜ ਆ, ਉਹਨਾਂ ਨੇ ਵੀ ਬਹੁਤ ਪਹਿਲਾਂ ਮਿਹਨਤ ਕਰਕੇ ਸਾਰਾ ਜਾਇਜ਼ਾ ਲਿੱਤਾ ਔਰ ਦੇਖਿਆ ਵਾ। ਉਹਨਾਂ ਨੂੰ ਵੀ ਇਹੀ ਆ ਵੀ ਕਿਸੇ ਵੀ ਕਿਸਮ ਦੀ ਕੋਈ ਜਿਹੜੀ ਆ ਤਰੁੱਟੀ ਨਾ ਆਵੇ। ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈ ਦਿੰਦਾ। ਚੇਅਰਮੈਨ ਸਾਹਿਬ ਮੇਰੇ ਨਾਲ ਆ, ਕੁਲਵੰਤ ਪੱਬੀ ਜੀ ਆ,
ਉਕਤ ਨੇਤਾਵਾਂ ਨੇ ਕਿਹਾ ਕਿ ਜ਼ਿਮੀਂਦਾਰਾਂ ਨੂੰ ਮੰਡੀ ਵਿੱਚ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਤੇ ਕਿਸਾਨਾਂ ਨੂੰ ਫਸਲ ਦੀ ਅਦਾਇਗੀ ਲਈ ਵੀ ਇੰਤਜ਼ਾਰ ਨਹੀਂ ਕਰਨਾ ਪਵੇਗਾ। ਇਸ ਤੋਂ ਇਲਾਵਾ ਉਹਨਾਂ ਬਾਕੀ ਮੰਡੀਆਂ ਦਾ ਵੀ ਦੌਰਾ ਕੀਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਿਵੇਂ ਕਿ ਅੱਜ ਤੁਸੀਂ ਦੇਖਿਆ ਕਿ ਸਾਡੇ ਨਾਲ ਸਾਰਾ ਸ਼ਹਿਰ ਦੇ ਪ੍ਰਸ਼ਾਸਨ ਦੇ ਨਾਲ ਨਾਲ, ਜਿੱਥੇ ਕਿ ਅੱਜ ਫਗਵਾੜੇ ਦੀ ਮੰਡੀ ਵਿੱਚ ਅਸੀਂ ਆਮਦ ਸ਼ੁਰੂ ਕਰਵਾਈ ਹੈ, ਉੱਥੇ ਹੀ ਨਾਲ ਦੋ ਮੰਡੀਆਂ ਹੋਰ, ਜਿਵੇਂ ਕਿ ਹਰਿਆਣਾ ਜੱਟਾਂ ਤੇ ਬਾਧਾਂ, ਉੱਥੇ ਵੀ ਆਮਦ ਆ ਗਈ ਹੈ ਤੇ ਅੱਜ ਉੱਥੇ ਵੀ ਬੋਲੀ ਕਰਵਾਉਣ ਜਾ ਰਹੇ ਹਾਂ। ਮੇਰੇ ਨਾਲ ਸਕੱਤਰ ਸਾਡੇ ਬਲਜਿੰਦਰ ਸਿੰਘ ਜੀ ਅਤੇ ਬਲਜਿੰਦਰ ਸਿੰਘ ਜੀ ਸੁਪਰਵਾਈਜ਼ਰ, ਮੰਡੀ ਸੁਪਰਵਾਈਜ਼ਰ ਅਤੇ ਪਰਮ ਸਿੰਘ ਜੀ, ਇਹ ਪਰਮਜੀਤ ਜੀ, ਅਸੀਂ ਨਾਲ ਪ੍ਰਸ਼ਾਸਨ ਨੂੰ ਲੈ ਕੇ ਉੱਥੇ ਵੀ ਅੱਜ ਜਾ ਕੇ ਮੰਡੀ ਵਿੱਚ ਸ਼ੁਰੂਆਤ ਕਰਵਾਉਣ ਜਾ ਰਹੇ ਹਾਂ। ਮੈਂ ਆਪਣੇ ਕਿਸਾਨ ਵੀਰਾਂ ਨੂੰ ਬਾਰ-ਬਾਰ ਇਹੀ ਬੇਨਤੀ ਕਰ ਰਿਹਾ ਕਿ ਆਪਾਂ ਵੱਧ ਤੋਂ ਵੱਧ ਆਮਦ ਦੀ ਸ਼ੁਰੂਆਤ ਤਾਂ ਸ਼ੁਰੂ ਹੋ ਗਈ ਹੈ ਤੇ ਆਪਾਂ ਇਹ ਜ਼ਰੂਰ ਦੇਖ ਕੇ ਲਿਆਈਏ ਕਿ ਆਪਾਂ ਗਿੱਲਾ ਝੋਨੇ ਦੀ ਬਜਾਏ ਸੁਕਾ ਕੇ ਝੋਨਾ ਜ਼ਰੂਰ ਲਿਆਈਏ, ਤਾਂ ਜੋ ਕਿਸੇ ਨੂੰ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਨਾ ਹੋਵੇ। ਪ੍ਰਸ਼ਾਸਨ ਵੱਲੋਂ ਪੂਰੇ ਪੁਖਤਾ ਪ੍ਰਬੰਧ ਪੂਰੇ ਹੋ ਗਏ ਨੇ।